ਨੋਤੀ ਸ਼ਨੀਵਾਰੇ ਦਿਨ ਮੈਂ ਤੇ ਮੇਰੀ ਵੋਟੀ ਜਿਹੇ ਸੀ ਬਾਜ਼ਾਰ ਜਿਹੜਾ ਜਾਦੇ ਸੀਗੇ ਤਾਂ ਕਿਲੇ ਵਾਲੇ ਚਾਹ ਤੋਂ ਨਜ਼ਦੀਕੀ ਜਿਹੜਾ ਹੈ ਕਿ ਉੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਉਸਨੇ ਆ ਕੇ ਮੇਰੀ ਜਿਹੜੀ ਹੈ ਪਤਨੀ ਦੇ ਲਈ ਹੈ ਵਾਲੀ ਜਿਹੜੀ ਹੈ ਖਿੱਚੀ ਉਹਦੇ ਚੋਂ ਵਾਲੀ ਖਿੱਚਣ ਦੇ ਨਾਲ ਹੀ ਜਿਹੜਾ ਹੈ ਕਿ ਮੈਡਮ ਨੇ ਰੋਲਾ ਪਾਇਆ ਮੇਰੀ ਵਾਲੀ ਦੀ ਵਾਲੀਗੀ ਤਾਂ ਉਹ ਜਿਵੇਂ ਮੇਰੇ ਲੈਫਟ ਸਾਈਡ ਤੋਂ ਕੱਟਣ ਲੱਗਿਆ ਤਾਂ ਮੈਂ ਉਹਨੂੰ ਆਪਣੇ ਲਾਟਾਂ ਪੁਸ਼ ਕਰਕੇ ਉਹਨੂੰ ਡੇਗ ਲਿਆ ਤਾਂ ਉਸ ਤੋਂ ਡੇਗਣ ਤੋਂ ਬਾਅਦ ਮਤਲ ਉਸ ਨੂੰ ਜਦੋਂ ਸਾਡੀ ਐਤੋਂ ਕਿੱਥੇ ਕਿੱਥੇ ਹੋਈ ਹੈ ਤਾ ਉਹ ਜਿਹੜਾ ਮੈਨੂੰ ਧੱਕਾ ਮਾਰ ਕੇ ਔਰ ਕੁਛ ਹੱਥ ਸਾਟ ਮਾਰ ਕੇ ਜਿਹੜਾ ਉਹ ਭੱਜਣ ਚ ਨੌਤੀ ਸ਼ਨੀਵਾਰੇ ਦਿਨ ਮੈਂ ਤੇ ਮੇਰੀ ਵੋਤੀ ਦੀ ਕਿਸੀ ਬਾਜ਼ਾਰ ਜਿਹੜਾ ਜਾਦੇ ਸੀਗੇ ਤਾਂ ਕਿਲੇ ਵਾਲੇ ਚਾਹ ਤੋਂ ਨਜ਼ਦੀਕੀ ਜਿਹੜਾ ਹੈ ਕਿ ਉੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਉਸਨੇ ਆ ਕੇ ਮੇਰੀ ਜਿਹੜੀ ਹੈ ਪਤਨੀ ਜਿਹੜੀ ਹੈ ਵਾਲੀ ਜਿਹੜੀ ਹੈ ਖਿੱਚੀ ਉਹਦੇ ਤੋਂ ਵਾਲੀ ਖਿਚਣ ਦੇ ਨਾਲ ਹੀ ਜਿਹੜਾ ਹੈ ਕਿ ਮੈਡਮ ਨੇ ਰੋਲਾ ਪਾਇਆ ਮੇਰੀ ਵਾਲੀਗੀ ਵਾਲੀਗੀ ਤਾਂ ਉਹ ਜਿਵੇਂ ਮੇਰੇ ਲੈਫਟ ਸਾਈਡ ਤੋਂ ਕੱਢਣ ਲੱਗਾ ਤਾਂ ਮੈਂ ਉਹਨੂੰ ਆਪਣੇ ਲੱਤਾਂ ਪੁਸ਼ ਕਰਕੇ ਉਹਨੂੰ ਡੇਗ ਲਿਆ ਤਾਂ ਉਸ ਨੂੰ ਡੇਗਣ ਤੋਂ ਬਾਅਦ ਮਤਲਬ ਉਸ ਨੂੰ ਜਦੋਂ ਸਾਡੀ ਐਤੋਂ ਕਿੱਥੇ ਕਿੱਥੇ ਹੋਈ ਹੈ ਤਾਂ ਉਹ ਜਿਹੜਾ ਮੈਨੂੰ ਧੱਕਾ ਮਾਰ ਕੇ ਔਰ ਕੁਝ ਹੱਥ ਸਾਡੇ ਮਾਰ ਕੇ ਜਿਹੜਾ ਉਹ ਭੱਜਣ ਚ ਪ੍ਰਾਰੋ ਗਿਆ ਪਰ ਉਸ ਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਮੈਂ ਉਸ ਨੂੰ ਕਵਰ ਕਰ ਲਿਆ ਉਹ ਨਹੀਂ ਮੈਂ ਭੱਜ ਦੇ ਚਾਬੀਆਂ ਦੀ ਮੈਂ ਕੱਢ ਨਹੀਂ ਸੀਗੀ ਤਾ ਲਗਾਤਾਰ ਜੇ ਗੱਲ ਕਿਤੇ ਫਰੋਪ ਉਤੇ ਚੋਰਾਂ ਦਾ ਜਿਹੜਾ ਵਾਰਦਾਤਾ ਦਾ ਜਿਹੜਾ ਇੱਕ ਸੰਸਾ ਲਗਾਤਾਰੇ ਜਾਰੀ ਲੱਗ ਰਿਹਾ ਤਾਂ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਮੱਭਲ ਨੂੰ ਫੋਨ ਕੀਤਾ ਐਸਪੀ ਡੀ ਸਾਹਬ ਰੰਧਖੀ ਜੀ ਨੂੰ ਕਿ ਸਰ ਮੇਰੇ ਇੱਧਰ ਤੇ ਵਾਰਦਾਤ ਹੋ ਗਈ ਹੈ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਹੁਣੇ ਭੇਜਦਾ ਮੈਂ ਪਰ ਘਰ ਤੋਂ ਕਾ ਅੱਧੇ ਘੰਟੇ ਬਾਅਦ ਜਿਹੜੀ ਹੈ ਅੱਧਾ ਪੂਨੇ ਘੰਟੇ ਬਾਅਦ ਜਿਹੜੀ ਹੈ ਪੁਲਿਸ ਉਤੇ ਪਹੁੰਚਦੀ ਹੈ ਤਾਂ ਉਹ ਵੀ ਪਹੁੰਚ ਤੋਂ ਬਾਅਦ ਇੱਕ ਪਾਰਟੀ ਆਦੀ ਹੈ ਕੈਂਟਲ ਯੂ ਕੈਰੀ ਹੈ ਕਿ ਕੈਂਟ ਦਾ ਏਰੀਆ ਹੈ ਇੱਕ ਕੈਂਟ ਦਾ ਸਿਟੀ ਦਾ ਏਰੀਆ ਹੈ ਤਾਂ ਇਸ ਤੇ ਕਿੰਨੀ ਦੇਰ ਜਿਹੜਾ ਆਪਸ ਗੁਲਦੇ ਪੇਨਾਂ ਨੇ ਮੈਨੂੰ ਜਿਹੜਾ ਕਿ ਹਸਪੀਟਲ 'ਚ ਲੈ ਕੇ ਗਏ ਹਸਪੀਟਲ ਦੇ ਵਿੱਚ ਜਾ ਕੇ ਤਾਂ ਮੇਰੀ ਜਿਹੜੀ ਹੈ ਬਾਜੂ ਜਿਹੜੀ ਹੈ ਟੁੱਟ ਗਈ ਹੈ ਤਾਂ ਉਸ ਦਾ ਜਿਹੜਾ ਉੱਥੇ ਮੈਂ ਇਲਾਜ ਕਰਵਾ ਰਿਹਾ ਹਾਂ ਪਰ ਹਜੇ ਤੱਕ ਅੱਜ ਚਾਰ ਦਿਨ ਵੀ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਜਿਹੜੇ ਆ ਰੋਪਿਓ ਨਹੀਂ ਫੜਿਆ ਗਿਆ ਇੱਥੋਂ ਤੱਕ ਕਿ ਮੋਟਰਸਾਈਕਲ ਦੇ ਵਿੱਚ ਆਰਸੀ ਦੇ ਆਰਸੀ ਦੇ ਉੱਤੇ ਲਿਖਿਆ ਵੀ ਗਿਆ ਸਾਰਾ ਕੁਝ ਕਿ ਵੀ ਕਿਵੇਂ ਕਿਵੇਂ ਜਿਹੜਾ ਹੈ ਕਿ ਕਿੱਥੋਂ ਦਾ ਰਹਿਣ ਵਾਲਾ ਹੈ ਸਾਰਾ ਕੁਝ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਜਿਹੜੀ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੇ ਦਾਅਵੇ ਕਰਦੀ ਪੋਸਟਾਂ ਪਾਉਂਦੀ ਪੁਰਸੇ ਦੇ ਤੁਸੀਂ ਦੇਖ ਲਓ ਜਸਟੀ ਹੈ ਸਦਾ ਭਗਵਾਨ ਸੇ ਮਾਰ ਵੱਲੋਂ ਜਿਹੜਾ ਹੈ ਕਿ ਐਸਐਫ ਦੀ ਜਿਹੜੀ ਹੈ ਟੀਮ ਬਣਾਈ ਗਈ ਹੈ ਜਿ ਕਿ ਰੋਡ ਦੇ ਉੱਤੇ ਕੋਈ ਵਾਰਦਾਤ ਹੁੰਦੀ ਹੈ ਤਾਂ ਤੁਰੰਤ ਉੱਥੇ ਮੇਰੇ ਪਹੁੰਚੇਗੀ ਤੁਰੰਤ ਆ ਕੀ ਪਹੁੰਚੇ ਅੱਧਰਾ ਕੰਡਾ ਬੀਟਾਂ ਨੇ ਪਹੁੰਚਿਆ ਨਹੀਂ ਇਥੋਂ ਤੱਕ ਕਿ ਜਿਹੜਾ ਔਰੋਪੀਆਂ ਨੇ ਮੇਰੀ ਪਤਨੀ ਔਰ ਮੇਰੇ ਤੇ ਹਮਲਾ ਕੀਤਾ ਤਾਂ ਉਹ ਔਰੋਪੀਆਂ ਦੀ ਆਰਸੀ ਜਿਹੜੀ ਹੈ ਉਹ ਵੀ ਜਿਹੜੀ ਹੈ ਪੂਰੀ ਹੋ ਗਈ شناخت ਉਹ ਬੰਦੇ ਦੀ ਵੀ شناخت ਹੋ ਗਈ ਹੈ ਆ ਚਾਹ ਤਨੋਂ ਗਏ ਸੀ ਰੇਡ ਕਰਦੇ ਆ ਰੇਡ ਕਰਦੇ ਆ ਵੀ ਰੇਟ ਕਰ ਰਹੇ ਆ ਤੇ ਬੱਧਾ ਹੀ ਨਹੀਂ ਕਾਬੂ ਹੋ ਪਾ ਰਿਆ ਇਹਨਾਂ ਕੋਲ ਕਿੰਨੀ ਵੱਡੀ ਗੱਲ ਹੈ ਜੀ ਕਿ ਜਿਹੜਾ ਫਰੋਪੁਰ ਇੱਕ ਚੋਰਪੁਰ ਦੇ ਨਾਮ ਨਾਲ ਹੁਣ ਜਾਣਿਆ ਜਾਵੇਗਾ ਕਿਉਂਕਿ ਲਗਾਤਾਰ ਜੇ ਗੱਲ ਕੀਤੀ ਜਾਵੇ ਫਰੋਪੁਰ ਦੇ ਚੋਰੀਆਂ ਔਰ ਘਟਾਵਾਂ ਵਧੀਆਂ ਜਾ ਰਹੀਆਂ ਥਾਕੀ ਦਾ ਰੋਕ ਕਿਸ ਤਰ੍ਹਾਂ ਦਾ ਕੋ ਬਿਲਕੁਲ ਜ਼ੀਰੋ ਹੈ ਜੀ ਖਾਖੀ ਦਾ ਰੋਕ ਕਿੱਥੇ ਵੀ ਕੋਈ ਨਹੀਂ ਦਿਸ ਰਿਹਾ ਲਗਾਤਾਰ ਜੇ ਗੱਲ ਕੀਤੀ ਵਾਰਦਾਤਾਂ ਦੇ ਵਾਰਦਾਤਾਂ ਵਧੀਆਂ ਹੀ ਜਾਣਗੀਆਂ ਥਾਕੀ ਦਾ ਬਿਲਕੁਲ ਡਰ ਨਹੀਂ ਰਿਹਾ ਬਿਲਕੁਲ ਕੀ ਨਾਮ ਪੜਾ ਮੇਰਾ ਨਾਮ ਬਲਵੀਰ ਹੈ ਜੀ ਬਲਵੀਰ ਕੀ ਕਰਦੇ ਮੈਂ ਜੀ ਇੱਥੇ ਗੰਨੇ ਦਾ ਕੰਮ ਕਰਨਾ ਇਥੇ ਜੀ ਜਦੋਂ ਜਨਾਨੀਆਂ ਕੱਲੀਆਂ ਜਾਂਦੀਆਂ ਨੇ ਜਾਂ ਮਟਰ ਮੋੜ ਸ ਤੇ ਲੱਗੀਆਂ ਜਾਂਦੀਆਂ ਨੇ ਤੇ ਕੋਈ ਨਾ ਕੋਈ ਚੋਰ ਆ ਦਾ ਮੂੰਹ ਬੱਦੇ ਨੇ ਉਹਨਾਂ ਦੀਆਂ ਵਾੜੀਆਂ ਲਾ ਕੇ ਲੈ ਜਾਂਦੇ ਨੇ ਤੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਿ ਇਧਰੋਂ ਆ ਦੇ ਸ਼ਹਿਰ ਮੋਂ ਦੇ ਬਾਟੋਂ ਚਲੇ ਗਿਆ ਜਾਂ ਬਾਰੇ ਕਾਂ ਦੇ ਚਲੇ ਗਿਆ ਕੱਲ ਦਿਹਾੜ ਦੀ ਗੱਲ ਹੈ ਜੀ ਕੱਲ ਬਾਰੇ ਕਾਂ ਦੇ ਵੀ ਜਨਾਨੀਆਂ ਦੀਆਂ ਵਾੜੀਆਂ ਲੱਥੀਆਂ ਨੇ ਜੀ ਤੇ ਉਹ ਅਸੀਂ ਚਾਹਣੇ ਮਤਲਬ ਇਹ ਜਿਹੜੀ ਚੋਰੀ ਇਹ ਬੰਦ ਕੀਤੀ ਜਾਵੇ ਜਿੰਨੀਆਂ ਕੁ ਵਾਰੀ ਵਾਰਦਾ ਤਾਂ ਹੋ ਜੇ ਇਹ ਜੀ ਇੱਕ ਦਿਨ ਛੱਡ ਕੇ ਦੋ ਦਿਨ ਛੱਡ ਕੇ ਕਿਸੇ ਨੇ ਕਿਹਾ ਦੇ ਵਾੜੀਆਂ ਲੱਸੀ ਜਾਂਦੀਆਂ ਨੇ ਇਹ ਨਹੀਂ ਪਤਾ ਲੱਗਦਾ ਕਿ ਇਹਨੂੰ ਕਿੱ디 ਚਲੇ ਜਾਂਦੇ ਨੇ ਇਹ ਸ਼ੌਨੀ ਏਰੀਆ ਨੂੰ ਚਲੇ ਜਾਂਦੇ ਨੇ ਕਿ ਦੀ ਸ਼ਹਿਰ ਏਰੀਆ ਨੂੰ ਚਲੇ ਜਾਂਦੇ ਨੇ ਲੇਕਿਨ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿਦੋਂ ਔਰਤਾਂ ਜਿਹੜੀਆਂ ਪਿੱਛੇ ਪੱਟੀਆਂ ਹੁੰਦੀਆਂ ਨੇ ਔਰਤਾਂ ਪਿੱਛੇ ਪੱਟੀਆਂ ਹੁੰਦੀਆਂ ਨੇ ਬੰਦਾ ਆ ਦੇ ਮੂੰਹ ਤੇ ਮੋਰਸਾ ਲੈ ਜਾਂਦਾ ਫਿਰ ਜਦੋਂ ਲਾਹ ਕੇ ਲੈ ਜਾਂਦੇ ਫਿਰ ਔਰਤ ਨੂੰ ਵਾਰ ਕੇ ਛੱਡ ਨਹੀਂ ਸਕਦਾ ਤੇ ਜਨਾਨੀ ਰੋਂਦੀ ਕਰ ਲਾ ਦੇ ਲੰਘ ਜਾਂਦੀ ਵੀ ਮੇਰੀਆਂ ਵਾਲੀਆਂ ਲੈ ਗਿਆਂ ਨਹੀਂ ਕਈ ਵਾਰ ਤਾਂ ਰੋਜ ਹੋ ਜਾਂਦਾ ਤੇ ਕਈ ਵਾਰ ਇੱਕ ਦਿਨ ਛੱਡ ਕੇ ਵੀ ਆ ਜਾਂਦੇ ਨੇ ਆ ਨਾਈਟ ਦੇ ਕਿਤੇ ਜਨਾਨੀਆਂ ਕਈ ਵਾਰ ਡਿੱਗ ਪੈਂਦੀਆਂ ਜਿਹੜੇ ਬੰਦੇ ਨੇ ਜਿਹੜੇ ਹਲਵਾਲੀਆਂ ਲਾ ਕੇ ਜਾਂਦੇ ਨੇ ਉਹ ਭੱਜ ਜਾਂਦੇ ਨੇ ਹੋਰ ਤਾਂ ਡਿੱਗ ਪੈਂਦੀਆਂ ਨੇ ਔਰ ਤਾਂ ਡਿੱਗ ਵੀ ਪੈਂਦੀਆਂ ਨੇ ਕੰਝ ਸਟਾ ਵੀ ਲੱਗੀਆਂ ਵਿਚਾਰੀਆਂ ਦੇ ਫਿਰ ਉਹਦੀ ਅਗਰਾਂ ਦੇ ਪੁਲਿਸ ਆ ਕੇ ਮੌਕੇ ਤੇ ਜਾਂਚ ਨਹੀਂ ਕਰਦੀ ਪੁਲਿਸ ਆਉਂਦੀ ਹੈ ਤੇ ਉਹ ਬਦਲ ਉਹਨੇ ਨੂੰ ਵਾਰਦਾਤ ਹੋ ਜਾਂਦੀ ਹੈ ਫਿਰ ਪੁਲਿਸ ਲੱਭਦੀ ਹੈ ਉਹ ਲੱਭਦੇ ਨੀ ਕਿਧਰ ਚਲੇ ਜਾਂਦੇ ਨੇ ਪਰਾਰ ਹੋ ਜਾਂਦੇ ਨੇ ਆ ਇਹਦੇ ਨਹੀਂ ਹੁੰਦਾ ਆ ਇਹਦੇ ਨਹੀਂ ਜੀ ਮੇਰਾ ਨਾਮ ਵੀ ਰਿੰਕੂ ਸੇਠੀ ਹੈ ਮੈਂ ਹੀ ਨੇਤ ਸਵੇਰੇ 9 ਵਜੇ થી ਆਇਆ ਨਾ ਸ਼ਾਮ 6 ਵਜੇ ਤੱਕ ਖੜਾ ਰਹਿਣਾ ਕਈ ਕੋਈ ਮੰਟਰੇ ਫਟਕਾਣਾ ਚਾਹੋਂਗੇ ਹਾਂਜੀ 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 ਇੱਥੇ ਕੋਈ ਨੇਤੀ ਤੇੜੀ ਚੋਰੀ ਹੁੰਦੀ ਹੈਈ ਕਦੀ ਫੋਨ ਖੋ ਕੇ ਲੈ ਜਾਂਦੇਈ ਕਦੀ ਵਾਲੀਆਂ ਖੋ ਕੇ ਲੈ ਜਾਂਦੇਈ ਮਰ ਲੇਟਸਾਂ ਚਰਾਨੀਆਂ ਰਹੁੰਦੀਆਂ ਜਾਂਦੇ ਸਾਡੇ ਇੱਥੇ ਲੁੱਟ ਖੋ ਜਾਂਦੀ ਏ ਕਦੀ ਇੱਧਰ ਕੋਈ ਪਿੰਡਾਂ ਵੀ ਵੱਢ ਜਾਂਦੇ ਆ ਕਦੀ ਕੋਈ ਇੱਧਰ ਚੋਮਾਂ ਲਈ ਅੱਸੀ ਵੱਡੇ ਵੱਢਦੇ ਨੇ ਕਦੀ ਬਾਹਰ ਕੇ ਭੱਜ ਜਾਂਦੇ ਨੇ ਦੋ ਮੁੰਡੇ ਉਹਨਾਂ ਪਰਨਾ ਬੰਨੇ ਹੁੰਦਾ ਐਨਪੀ 1 ਮੋਟਰਸਾਈਕਲ ਆ ਕੇ ਕੋਈ ਲੈ ਜਾਂਦੇ ਕਿ ਮਗਰ ਵਿਚਾਰਾ ਕੋਈ ਲੱਭ ਨਹੀਂ ਸਕਿਆ ਉਹਨਾਂ ਨੂੰ ਲਾਤਾਂ ਮਾਰ ਕੇ ਡੇਕ ਜੰਦੇ ਨੇ ਤੇ ਆਹ ਭੱਜ ਜਾਂਦੇ ਕੋਈ ਵੱਲੋਂ ਜਿਹਨਾਂ ਨੇ ਵਿਚਾਰੇ ਰਹੁੰਦੀਆਂ ਨੇ ਵੀ ਸਾਡੀਆਂ ਚੋਰੀਆਂ ਕੋਈ ਕੋਈ ਇਥੇ ਸਾਹੂ ਨਹੀਂ ਆ ਕੋਈ ਲਗਾਤਾਰ ਕਿੰਨੀ ਕ ਵਾਰ ਦੋਤਾ ਕਿੰਨੇ ਕ ਦਿਨ ਬਾਅਦ ਹੁੰਦਾ ਕੋਈ ਨੇਤੂ ਹੀ ਵਾਰ ਨਹੀਂ ਦੋ ਵਾਰ ਦੱਤੀ ਹੈ ਡੇਲੀ ਤੁਸੀਂ ਇਥੇ ਹਾਂ ਰੋਜ਼ ਦਿਨ ਕੋਈ ਦਿਨ ਖਾਲੀ ਨਹੀਂ ਕੋਈ ਦਿਨ ਖਾਲੀ ਨਹੀਂ ਜਾ ਗਈ ਨੇਤੂ ਤੇ ਕਦੀ ਫੋਨ ਚੋਰੀ ਕਦੀ ਪੰਗੇ ਪਾ ਚੋਰੀ ਕਦੀ ਵਾਲੀ ਚੋਰੀ ਵੀ ਕੋਈ ਇਥੇ ਕੋਈ ਪੁਲਿਸ ਕਨ ਸ਼ਾਸਨ ਕੋਈ ਨਾ ਕੋਈ ਇਨਸਾਫ ਨਹੀਂ ਕਰਦੀ ਇਹਨਾਂ ਨੂੰ ਚਾਹੀਦਾ ਵੀ ਪੂਰਾ ਚੋਰੀ ਦੀ ਵਾਰਦਾਤ ਕਰਨ ਤੇ ਨਹੀਂ ਕੋਈ ਇਹਨਾਂ ਠਾਪਾ ਜੀਦਾ ਤਾਂ ਹੀ ਪੰਜਾਬ ਦਾ ਕੋਈ ਸਿੱਧਾ ਨਹੀਂ ਤਾਂ ਨਹੀਂ ਬੋਲ ਮੋਰ ਬਹੁਤ ਦਿਨ ਕਰ ਖਾਬ ਹੋ ਰਹੀ ਹੈ ਰੋਪੀਰ ਕੇਲੇ ਵਾਲੇ ਚੌਂਕੇ ਜਿਹੜਾ ਲੁੱਟ ਹੋਈ ਸੀ ਕੀਮਾ ਵਾਈਫ ਹਾਂ ਹਾਜ਼ਮਤ ਵਾਈਫ ਚੱਲ ਰਹੀ ਸੀ ਅੱਛਾ ਇੱਕ ਮੋਟਰਸਾਈਕਲ ਵਾਲਾ ਨੇ ਆ ਕੇ ਉਹ ਵੀ ਵਾਈਫ ਦੇ ਨਾਲ ਕੋਈ ਕੋ ਕਰ ਦਿੱਤੀ ਅਗਾਂ ਕੋਸ਼ਿਸ਼ ਕੀਤੀ ਪਰ ਉਹ ਦੋਨਾਂ ਦਾ ਆਪਸ ਦੇ ਵਿੱਚ ਉੱਤੇ ਝਗੜਾ ਹੋ ਗਿਆ ਉਸ ਤੋਂ ਬਾਅਦ ਉਹ ਪਰਦਾ ਮੋਟਰਸਾਈਕਲ ਛੱਡ ਗਿਆ ਤੇ ਘੂ ਕਰਕੇ ਫਲਾ ਅਸੀਂ ਉਹਦੇ ਸਾਰੇ ਮੋਟਰਸਾਈਕਲਾਂ ਤੋਂ ਤੇ ਉਹਦੇ ਕਿਦਾ ਪ੍ਰਾਣੇ ਰਿਕਾਰਡ ਤੋਂ ਅਸੀਂ ਚੈੱਕ ਕਰ ਰਹੇ ਹਾਂ ਔਰ ਉਮੀਦ ਹੈ ਕਿ ਉਹ ਜਲਦੀ ਮਿਲ ਸਰਹਿੱਤਕ ਰਾਸ਼ਟਰੀ ਕਿਤਾਬ ਨੇ ਦ੍ਰਿਸ਼ਟੀ ਪਾਈ ਗਈ ਉਹ ਦੱਸਿਆ ਵੀ ਅਸੀਂ ਜਲਦੀ ਪੜ੍ਹੇ